ਸਿੱਖੀ ਇਹ ਢੇਰਾਪਾਪਾ ਨਾਨਕ ਦੇਵ ਵਿੱਚ ਇੱਕ ਕਰਨਜੀਤ ਸਿੰਘ ਦੇਤੀ ਕਮਿਸ਼ਨਰ ਤੇ ਇਹਨਾਂ ਦੇ ਉੱਤੇ ਫਾਈਂਗ ਹੋਈ ਸੀ ਅੱਜ ਸਾਰੇ ਸਾਡੇ ਜੀਓ ਸਾਹਿਬਾਨ ਤੇ ਮੈਂ ਵੀ ਅਸੀਂ ਮੌਕੇ ਤੇ ਆਏ ਹੈ ਕਿ ਹਰੀ ਜਮਾਇਨਾ ਕਰਦੇ ਜੀ ਸਾਨੂੰ ਪਤਾ ਲੱਗਿਆ ਹੈਗਾ ਕਿ ਅਨਫੋਰਚਨਟਲੀ ਜਿਹੜੀ ਉਹਨਾਂ ਵੀ ਡੈੱਥ ਹੋਈ ਹੈ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਸਾਡੀ ਸੀਆਈ ਜੀ ਸਾਡੇ ਐਸਪੀ ਸਾਇਮਨ ਸਾਰੇ ਅਸੀਂ ਲੱਗੇ ਨੇ ਤੇ ਇਸ ਕੇਸ ਨੂੰ ਅਸੀਂ ਜਲਦੀ ਤੋਂ ਜਲਦੀ ਟ੍ਰੀ ਸਰ ਕੋਈ ਸੈਟ ਕਾਲ ਸੀ ਨਾ ਨਹੀਂ ਜੀ ਜੋ ਹੁਣ ਮੌਕੇ ਤੇ ਮੈਂ ਹਜੇ ਆਏ ਹੈਗਾ ਜੋ ਹੁਣ ਅਸੀਂ ਮੌਕੇ ਤੇ ਬਰੀਫਿੰਗ ਲਈ ਆ ਇਹਨਾਂ ਨੂੰ ਰੀਸੈਂਟਲੀ ਕੋਈ ਥ੍ਰੈਟ ਕਾਲ ਨਹੀਂ ਆਈ ਹੈਗੀ ਤੇ ਕੋਈ ਪੁਰਾਣਾ ਇੱਕ ਪਰਚਾ ਸੀਗਾ ਉਹ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਬਟ ਹਜੇ ਮੌਕੇ ਤੋਂ ਜੋ ਪਤਾ ਲੱਗਿਆ ਕਿ ਰੀਸੈਂਟਲੀ ਕੋਈ ਸਪੁਲਿਸ ਕੋ ਇਨਫੋਰਮੇਸ਼ਨ ਨਹੀਂ ਆਈ ਪਹਿਲਾਂ ਹੋਣੀ ਚਾਹੀਦੀ ਸੀ ਉਸ ਸਮੇਂ ਪਹਿਲਾਂ ਹਾਂਜੀ ਉਹੀ ਰਿਸਟਰ ਹੋਇਆ ਸੀਗਾ ਉਹ ਸਾਰਾ ਚੈੱਕ ਕਰਾਂਗੇ ਬਟ ਜੋ ਮੌਕੇ ਤੋਂ ਪਤਾ ਲੱਗਿਆ ਰੀਸੈਂਟਲੀ ਕੋਈ ਵੀ ਇਹਨਾਂ ਨੂੰ ਰਿਪੋਰਟ ਨਹੀਂ ਸਾਨੂੰ ਇਨਫੋਰਮੇਸ਼ਨ ਨਹੀਂ ਆਈ ਕਿੰਨੇ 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 ਫਾਇਰ ਹੋਏ ਲੇਕਿਨ ਹੁਣ ਇਸ ਟਾਈਮ ਤੇ ਇਹਨਾਂ ਤੇ ਸਕਿਉਰਟੀ ਨਹੀਂ ਸੀ ਤੁਹਾਡੇ ਦਰੇ ਦੀਆਂ ਉਹ ਸਾਰਾ ਅਸੀਂ ਚੈੱਕ ਕਰਾਂਗੇ ਜੋ ਕਿ ਫਿਰ ਰਹੋਗੇ ਜਦੋਂ ਇਨਫੋਰਮੇਸ਼ਨ ਮਿਲੀ ਹੈ ਅਸੀਂ ਮੌਕੇ ਤੇ ਪਹੁੰਚੇ ਹੀ ਹੈਗੇ ਤੇ ਇੱਕ ਪੁਰਾਣਾ 24 ਦਾ ਪਰਚਾ ਹੈਗਾ ਕਿ ਕੀ ਉਦੋਂ ਹੋਇਆ ਸੀਗਾ ਤੇ ਕੀ ਸਕਿਉਰਟੀ ਦਾ ਸਿਰੋ ਸਾਰਾ ਚੈੱਕ ਸਰ ਕਿੰਨੇ ਰਾਉਂਡ ਫਾਇਰ ਹੋਏ ਆ ਜੋ ਮੌਕੇ ਤੇ ਸਾਨੂੰ 4 ਫੂਲ ਮਿਲੇ ਆ ਮੌਕੇ ਤੇ 4 ਫੂਲ ਮਿਲੇ ਤੇ ਬਾਕੀ ਸਾਰਾ ਅਸੀਂ ਵੈਰੀਫਾਈ ਕਰਾਂ ਗੋਲੀ ਲੱਗੀ ਕਿੱਥੇ ਬਸ ਦੇਖੋ ਜੀ ਇਹ ਹਜੇ ਹੁਣ ਮੈਂ ਤੁਹਾਡੇ ਸਾਹਮਣੇ ਹੀ ਮੌਕੇ ਤੇ ਪਹੁੰਚੇ ਹੀ ਹੈਗੇ ਜਿੰਨੀ ਇਨਫੋਰਮੇਸ਼ਨ ਸੀਗੀ ਪ੍ਰੀਮੀਨਰੀ ਜੋ ਉਹ ਤੁਹਾਨੂੰ ਦਿੱਤੀ ਹੈਗੀ ਇੱਕ ਵਾਰ ਇਹ ਸਾਰਾ ਵੈਰੀਫਾਈ ਕਰ ਲਈਏ ਫਿਰ ਟੈਲ ਤੁਹਾਨੂੰ ਸਰ ਕੋਸੀ ਸੀਸੀਟੀਵੀ ਕੋਈ ਸਮਾਂ ਨਹੀਂ ਕੋਈ ਸੰਭਾ। ਬਿਲਕੁਲ ਜੀ ਅਸੀਂ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਤੇ ਮੈਂ ਦੇਖ ਰਿਹਾ ਸੀ ਸੀਸੀਟੀਵੀ ਲੱਗੇ ਹੋਏ ਹੈਗੇ ਤੇ ਉਹਨਾਂ ਨੂੰ ਚੈੱਕ ਕਰਾਂਗੇ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਟ੍ਰੇਸ ਕਰਾਂਗੇ। ਧੰਨਵਾਦ।